ਠੀਕ ਹੈ, ਜਿਹੜਾ ਸਾਈਲੇਜ ਹੁੰਦਾ ਉਹਦੇ ਵਿੱਚ ਕੀ ਹੁੰਦਾ, ਬਾਕੀ ਆ ਸਟਾਰਚ ਵਗੈਰਾ ਹੋ ਗਿਆ, ਪ੍ਰੋਟੀਨ ਵਗੈਰਾ ਹੋ ਗਿਆ, ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇਗੀਆਂ ਜਿਹੜਾ ਸਾਇੰਸ ਦੇ ਹਿਸਾਬ ਨਾਲ।
ਹੂੰ। ਓਕੇ। ਅੱਛਾ।
ਠੀਕ ਹੈ, ਉਹ ਡੰਗਰ ਨੂੰ ਕਿਵੇਂ ਕੋਕ ਦੀ ਤਰ੍ਹਾਂ ਕਿਵੇਂ ਟਰੀਟ ਕਰੂਗਾ। ਮੱਕੀ ਆਪਾਂ ਲਾਈ ਦੀ ਆ ਕਣਕ ਵੱਢਣ ਤੋਂ ਬਾਅਦ,
ਜੀ।
ਹੂੰ।
ਠੀਕ ਹੈ, ਜਿਹੜੀ ਮੱਕੀ ਹੁੰਦੀ ਆ ਉਹਦਾ ਇੱਕ ਮੰਨ ਕੇ ਚਲੋ 90 ਤੋਂ 100 ਦਿਨਾਂ ਦੀ ਉਹ ਜਦੋਂ ਤਿਆਰ ਹੋ ਜਾਂਦੀ ਹੈਗੀ, ਉਹ ਤੋਂ ਬਾਅਦ ਉਹਦਾ ਟੋਕਾ ਕਰਕੇ ਆਪਾਂ ਪ੍ਰੋਪਰ ਇੱਕ ਪਿੱਟ ਹੁੰਦਾ ਪ੍ਰੋਪਰ ਬਣਾ ਕੇ ਉਹਦੇ ਵਿੱਚ ਸਟੋਰ ਕਰਨਾ ਹੁੰਦਾ ਹੈਗਾ।
ਹੂੰ। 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 ਖੱਡਾ ਜਿਹਾ ਬਣਾ ਕੇ।
ਖੱਡਾ ਬਣਾ ਲਓ ਜਾਂ ਉੱਪਰ ਵੀ ਬਣ ਜਾਂਦਾ ਹੈਗਾ, ਮਤਲਬ ਕਿ ਇੱਕ ਪ੍ਰੋਪਰ ਹੁੰਦਾ ਹੈਗਾ ਉਹਦਾ ਵੀ ਡਾਇਮੈਂਸ਼ਨ ਵਗੈਰਾ, ਤੇ ਉਹਦੇ ਵਿੱਚ ਆਪਾਂ ਪੂਰੇ ਸਾਲ ਦਾ ਆਪਾਂ ਪਸ਼ੂਆਂ ਦਾ ਹਰਾ ਚਾਰਾ ਆਪਾਂ ਸਟੋਰ ਕਰ ਸਕਦੇ ਹਾਂ।
ਅੱਛਾ। ਓਕੇ। ਹਾਂ। ਹੋਰ ਕੀ ਕੀ ਪੈਂਦੇ ਆ ਪਾਉਂਦੇ ਆ ਉਹ 'ਚ?
ਇਹਦੇ ਵਿੱਚ ਕੁਝ ਵੀ ਨਹੀਂ ਪੈਂਦਾ ਵੀਰੇ।
ਇਹਨਾਂ ਦਾ ਫੋਨ ਵਿੱਕੀ ਬਾਈ ਮੇਰੇ ਕੋਲ ਆਇਆ ਸੀ, ਯਾਦ ਆ ਤੁਹਾਨੂੰ?
ਹੂੰ
ਆਪਾਂ ਸਰਬਜੀਤ ਮੱਖਣ ਜੀ ਦਾ ਇੱਕ ਪ੍ਰੋਗਰਾਮ ਕੀਤਾ ਸੀ, ਜਿਹ 'ਚ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਸਾਇਲੇਜ ਹੈ, ਅਚਾਰ ਹੈ, ਇਹ ਇੱਕ ਤਾਂ ਡੰਗਰ ਬੱਚੇ ਦੀ ਉਮਰ ਘਟਾ ਦਿੰਦਾ, ਇੱਕ ਜਿਵੇਂ ਬੱਚਿਆਂ ਵਾਸਤੇ ਕੋਕ ਹੈ ਨਾ, ਟੇਸਟੀ ਬੜਾ ਲੱਗਦਾ ਪਰ ਉਹ ਨੁਕਸਾਨ ਕਰਦਾ ਬੋਡੀ ਨੂੰ।
ਜੀ। ਹੂੰ ਹੂੰ ਜੀ। ਹੂੰ ਜੀ।
ਉਹ ਕਹਿੰਦੇ ਸੀਗੇ ਵੀ ਉਹ ਜਾਨਵਰਾਂ ਵਾਸਤੇ ਕੋਕ ਹੈ ਸਾਇਲੇਜ।
ਹੂੰ
ਤੇ ਇਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦਾ ਬਾਈ ਜੀ ਗਲਤ ਇਨਫੋਰਮੇਸ਼ਨ ਦੇ ਰਹੇ ਨੇ।
ਜੀ।
ਮੈਂ ਕਿਹਾ ਕਿੱਦਾਂ? ਇਹ ਕਹਿੰਦੇ ਵੀ ਅਸੀਂ ਵੀ ਇਹ ਚੀਜ਼ ਕਰ ਰਹੇ ਹਾਂ, ਮੈਂ ਤੁਹਾਨੂੰ ਤਰਕ ਨਾਲ ਸਾਬਤ ਕਰ ਸਕਦਾ।
ਜੀ। ਜੀ।
ਕਹਿੰਦੇ ਤੁਸੀਂ ਮੇਰੇ ਨਾਲ ਪ੍ਰੋਗਰਾਮ ਕਰੋ, ਠੀਕ ਹੈ, ਤੁਸੀਂ ਸਾਬਤ ਕਰੋ ਇਸ ਚੀਜ਼ ਨੂੰ ਵੀ ਉਹ ਗਲਤ ਕਿਵੇਂ ਆ।
ਜੀ। ਇਹਨੂੰ ਐਕਸਪਲੇਨ ਕਰੋ ਵੀ ਇਹ ਕਿੱਦਾਂ ਚੰਗਾ ਮਾੜਾ।
ਇਹਦੇ 'ਚ ਬ੍ਰਦਰ ਜਿਵੇਂ ਤੁਸੀਂ ਕਹਿ ਰਹੇ ਹੋ ਕੋਕ ਵਾਲਾ, ਕੋਕ ਵਾਲਾ ਤਾਂ ਕੋਈ ਇਹਦੇ 'ਚ ਕਨਸੈਪਟ ਹੀ ਹੈ ਨਹੀਂ।
ਹੂੰ।
ਕੋਕ ਦੇ ਵਿੱਚ ਨਿਰੀ ਸ਼ੂਗਰ ਆ,
ਅੱਛਾ।
ਹੂੰ
ਸਾਈਲੇਜ ਦੇ ਵਿੱਚ ਸ਼ੂਗਰ, ਮੱਕੀ 'ਚ ਤਾਂ ਸ਼ੂਗਰ ਹੁੰਦੀ ਨਹੀਂ, ਉਹ 'ਚ ਇਕੱਲਾ ਸਟਾਰਚ ਹੁੰਦਾ ਮੱਕੀ 'ਚ।
ਅੱਛਾ।
ਹੂੰ
ਠੀਕ ਹੈ, ਜਿਹੜਾ ਸਾਈਲੇਜ ਹੁੰਦਾ ਉਹਦੇ ਵਿੱਚ ਕੀ ਹੁੰਦਾ, ਬਾਕੀ ਆ ਸਟਾਰਚ ਵਗੈਰਾ ਹੋ ਗਿਆ, ਪ੍ਰੋਟੀਨ ਵਗੈਰਾ ਹੋ ਗਿਆ, ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇਗੀਆਂ ਜਿਹੜਾ ਸਾਇੰਸ ਦੇ ਹਿਸਾਬ ਨਾਲ।
ਹੂੰ। ਓਕੇ। ਅੱਛਾ।
ਠੀਕ ਹੈ, ਉਹ ਡੰਗਰ ਨੂੰ ਕਿਵੇਂ ਕੋਕ ਦੀ ਤਰ੍ਹਾਂ ਕਿਵੇਂ ਟਰੀਟ ਕਰੂਗਾ, ਠੀਕ ਹੈ, ਉਹ ਕਰ ਹੀ ਨਹੀਂ ਸਕਦਾ।
ਓਕੇ।
ਬਾਕੀ ਜਿਹੜੀ ਗੱਲ ਰਹੀ ਡਾਈਜੈਸ਼ਨ ਦੀ, ਉਹ ਡਾਈਜੈਸ਼ਨ 'ਚ ਤਾਂ ਕੋਈ ਉਹਦੇ ਨਾਲ ਕੋਈ ਲੈਣ ਦੇਣ ਹੀ ਨਹੀਂ ਹੁੰਦਾ ਹੈਗਾ ਸਾਈਲੇਜ ਦਾ।
ਫਿਰ ਇਹ ਲੋਕਾਂ 'ਚ ਮਿੱਥ ਫੈਲਿਆ ਹੋਇਆ, ਇੰਨੀ ਗਲਤ ਧਾਰਨਾ ਜੀ।
ਇਹ ਲੋਕਾਂ ਦੇ ਵਿੱਚ ਗਲਤ ਧਾਰਨਾ ਬਈ ਜੀ, ਕਈ ਲੋਕਾਂ ਨੂੰ ਨਾ ਪਾਉਣ ਦਾ ਤਰੀਕਾ ਨਹੀਂ ਪਤਾ, ਕਿਉਂਕਿ ਜਿਹੜੇ ਟਾਈਮ ਸਾਈਲੇਜ ਪੈਂਦਾ ਹੈਗਾ ਉਹ ਟਾਈਮ ਕੁਛ ਵੈਦਰ ਇੱਦਾਂ ਦੀਆਂ ਹੁੰਦੀਆਂ ਨੇ ਨਾ, ਵੀ ਮੌਸਮ ਇੱਦਾਂ ਦਾ ਹੁੰਦਾ ਹੈਗਾ ਵੀ ਕਈ ਲੋਕ ਉਹ ਚੀਜ਼ ਤੋਂ ਡਰ ਜਾਂਦੇ ਨੇ ਵੀ ਮੀਂਹ ਨਾ ਆ ਜੇ।
ਜੀ।
ਹਾਂ।
ਹੂੰ
ਠੀਕ ਹੈ, ਕੁਛ ਖਰਚੇ ਤੋਂ ਭੱਜ ਲੈਂਦੇ ਨੇ ਲੋਕ ਵੀ ਪਹਿਲਾਂ ਮੱਕੀ ਦਾ ਅਚਾਰ ਪਾ ਦਿੰਦੇ ਨੇ, ਸਮੇਂ ਤੋਂ ਪਹਿਲਾਂ ਚੀਜ਼ਾਂ ਕਰ ਦਿੰਦੇ ਨੇ, ਜਿਹੜੀਆਂ ਚੀਜ਼ਾਂ ਸਮੇਂ 'ਤੇ ਕਰਨੀਆਂ ਚਾਹੀਦੀਆਂ ਸਮੇਂ 'ਤੇ ਨਹੀਂ ਕਰਦੇ।
ਅੱਛਾ। ਤੁਸੀਂ ਆਪਣਾ ਪ੍ਰੋਸੈਸ ਸਮਝਾ ਦਿਓ, ਤੁਸੀਂ ਕਿੱਦਾਂ ਪਾਉਂਦੇ ਹੋ
ਆਪਾਂ ਜਿਵੇਂ ਸਪੋਜ਼ ਕਰੋ ਆਪਾਂ ਬਈ ਜਿਹੜੇ ਵੀ ਆਪਾਂ ਬੀਜ ਯੂਜ਼ ਕਰਦੇ ਆਂਗੇ, 90 ਤੋਂ 100 ਦਿਨ ਦਾ ਇਹਦਾ ਟਾਈਮ ਹੁੰਦਾ ਗਾ ਮੱਕੀ ਦੇ ਬੀਜ, 90 ਤੋਂ 100 ਦਿਨਾਂ ਦਾ ਇਹਨਾਂ ਦਾ ਟਾਈਮ ਹੁੰਦਾ ਗਾ।
ਮੱਕੀ ਦੇ ਬੀਜ? ਅੱਛਾ। ਓਕੇ।
ਤੇ ਉਹ ਆਪਾਂ ਇੱਕ ਸਟੇਜ ਹੁੰਦੀ ਹੈਗੀ, ਉਹ ਦੇਖ ਕੇ ਆਪਾਂ ਛੱਲੀ ਦੇ ਹਿਸਾਬ ਨਾਲ ਵੀ ਸਟੇਜ ਸਹੀ ਆ, ਉਹਦੇ ਵਿੱਚੋਂ ਮੰਨ ਕੇ ਚਲੋ 25% ਉਹ ਦਾਣੇ ਦੇ ਵਿੱਚ ਪਾਣੀ ਹੋਣਾ ਚਾਹੀਦਾ, ਬਾਕੀ ਸਾਰਾ ਪਾਊਡਰ ਫਾਰਮ 'ਚ ਹੋਣਾ ਚਾਹੀਦਾ।
ਹੂੰ। ਹੂੰ। ਅੱਛਾ।
ਜੀ।
ਠੀਕ ਹੈ, ਉਹ ਸਟੇਜ ਦੇ ਉੱਤੇ ਜਾ ਕੇ ਇਹਦਾ ਸਾਈਲੇਜ ਪਾਉਣਾ ਚਾਹੀਦਾ।
ਹੂੰ
ਹੂੰ।
ਜਿਹੜਾ ਸਾਈਲੇਜ ਦਾ ਪਿੱਟ ਆ ਸਾਈਡਾਂ 'ਤੇ ਵੀ ਉਹਦੇ ਕਾਗਜ਼ ਪ੍ਰੋਪਰ ਹੋਣਾ ਚਾਹੀਦਾ, ਸਾਫ਼ ਸੁਥਰਾ, ਥੱਲਿਓਂ ਵੀ ਸਾਫ਼ ਸੁਥਰਾ ਪਿੱਟ ਹੋਣਾ ਚਾਹੀਦਾ, ਤੇ ਸਹੀ ਸਟੇਜ ਹੋਵੇ ਵੀ ਮੀਂਹ ਨਾ ਪਿਆ ਹੋਵੇ, ਇੱਕ ਦੋ ਦਿਨ 2-4 ਦਿਨ ਲੇਟ ਹੋ ਜੇ ਸਿਸਟਮ, ਕੋਈ ਇਹਦਾ ਕੋਈ ਸਾਈਡ ਇਫੈਕਟ ਹੀ ਹੈ ਨਹੀਂ, ਉਹ 'ਚ ਵੱਧ ਤੋਂ ਵੱਧ ਡਰਾਈ ਮੈਟਰ ਵਧੂਗਾ।
ਹੂੰ।
ਤੁਹਾਡੇ ਕਹਿਣ ਦਾ ਮਤਲਬ ਕਿ ਸਹੀ ਟਾਈਮ ਤੇ ਸਹੀ ਚੀਜ਼ ਦਿੱਤੀ ਜਾਵੇ ਤਾਂ ਉਹਦਾ ਕੋਈ ਨੁਕਸਾਨ ਨਹੀਂ, ਪਰ ਅਗਰ ਚੰਗੀ ਚੀਜ਼ ਨੂੰ ਮਾੜੇ ਟਾਈਮ ਤੇ ਦਿੱਤਾ ਜਾਵੇ ਤਾਂ ਉਹਦਾ ਨੁਕਸਾਨ ਹੋ ਸਕਦਾ।
ਉਹਦਾ ਕੋਈ ਨੁਕਸਾਨ ਨਹੀਂ। ਹਾਂ, ਜਿਵੇਂ ਆਪਾਂ ਸਮੇਂ ਤੋਂ ਪਹਿਲਾਂ ਮੱਕੀ ਦਾ ਅਚਾਰ ਪਾ ਦਿੰਦੇ ਹੈਗੇ, ਉਹਦੇ ਵਿੱਚ ਫੰਗਸ ਆਉਣੀ ਆ, ਉੱਲੀ ਆਉਣੀ, ਨਾਰਮਲ ਜੀ ਗੱਲ ਆ, 200% ਉੱਲੀ ਆਊਗੀ ਆਊਗੀ।
ਹੂੰ। ਤੇ ਫਿਰ ਉਹ ਨੁਕਸਾਨ ਨਹੀਂ ਕਰੂ?
ਉਹ ਡੰਗਰ ਨੂੰ ਨੁਕਸਾਨ ਕਰੂਗੀ। ਜਿਹੜੇ ਲੋਕ ਕਹਿੰਦੇ ਨੇਗੇ ਵੀ ਅਚਾਰ ਗਲਤ ਆ, ਉਹ ਇਹ ਚੀਜ਼ਾਂ ਕਰਕੇ ਗਲਤ ਆ।
ਅੱਛਾ।
ਉਹ ਲੋਕਾਂ ਨੂੰ ਪਾਉਣ ਦਾ ਤਰੀਕਾ ਨਹੀਂ ਪਤਾ, ਉਹ ਲੋਕਾਂ ਨੂੰ ਉਸ ਚੀਜ਼ ਬਾਰੇ ਪੂਰੀ ਨੌਲੇਜ ਹੈ ਨਹੀਂ, ਸਹੀ ਬੀ ਸਿਲੈਕਟ ਨਹੀਂ ਕਰਨਾ ਆਉਂਦਾ ਵੀ ਹਰੇਕ ਬੀ ਸਾਈਲੇਜ ਲਈ ਨਹੀਂ ਬਣਿਆ ਹੁੰਦਾ।
ਅੱਛਾ। ਹੂੰ।